रात <laughs> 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 ਨੇ ਮਸਾਫਾ ਨ ਕੋਲੇ ਕਿਤੇ ਸੀ ਨਾ ਠੀਕ ਆਪ ਤੁਹਾਨੂੰ ਨਾ ਤੇ ਅਗਲੇ ਵਾਰ ਸੰਗਿ ਨਾ ਖਾਣ ਨੂੰ ਲਾ ਰਹੇ ਨਹੀਂ ਨਾ ਨਿਵਾਸ ਸ੍ਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਨੂੰ ਅਹੀ 28 ਅਗਸਤ ਨੂੰ ਨਾ ਦੀ ਮੈਰਿਜ ਹੋਈ ਹੈ ਜੀ ਅਜਨ ਇੱਕ ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਐਡੀ ਯਾਤਰਾ ਵਾਸਤੇ ਵੈਸ਼ਨੂ ਦੇ ਵੀ ਮਾਤਾ ਦੇ ਘਰੇ ਕੱਲ ਦੀ ਟਿਕੂ ਰਹੇ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਸਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲੋ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਿਰ ਹੀ ਯਾਤਰਾ ਕਰਾਂਗੇ ਤੇ ਸਿਰ 2:30 ਵਜੇ ਹਮ ਫੋਨ ਆ ਗਿਆ ਜੀ ਇਸ ਟੈਸਟ ਤਾਂ ਮੈਂ ਇਹ ਭਰਾ ਮੇਰੇ ਨੇ ਫੋਨ ਕੀਤਾ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਿਹਾ 3 ਵਜੇ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੋਕਾ ਕਹਿੰਦੇ ਮਤਲਬ ਕਟਰੇ ਲੈ ਗਏ ਹਸਪੀਟਲ ਦੇ ਵਿੱਚ ਤੇ ਕਟੜੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਟੇਕਿਆਰ ਨਾਲ ਸਪਨਾ ਆ। ਉਹਨੇ ਕਹਿੰਦੇ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਹੰਦ ਦੇ ਵਿੱਚ ਰਹੀ। ਜੀ ਤਾਂ ਇੱਕ ਮਹੀਨਾ ਹੋ ਗਿਆ ਵੀ ਅਣਚਾਹ ਦੀ ਹਾਂ ਹਾਂ ਜੀ ਇੱਕ ਮਹੀਨਾ ਜਿਆਨ ਨੂੰ ਕੋਈ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਟੀਕੇ ਦੇਖਿਆ ਜੀ। ਅੰਮ੍ਰਿਤਸਰੋਂ ਉਹਨਾਂ ਦਾ ਵਿਆਹ ਕਿ ਲਿਆਂਦੀ ਜੀ ਸਰਜੀਪੁਰੇ ਦੀ। ਸਾਨੂੰ ਕਿਸੇ ਗੱਲ ਦੀ ਹੈ ਤਾਂ ਕਦੀ ਚਿੰਤਾ ਹੀ ਨਹੀਂ ਲਈ ਆ ਕਰਦਾ ਇਹਨੂੰ ਨਾਲ ਦੇਣਾ ਹੋ ਜੇਗੀ ਕੋਈ ਬਸ ਜੋ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਹੀ ਸੀ ਤੇ ਜਿੱਥੇ ਸਾਂਝੀ ਛੱਤ ਤੇ ਲੱਗੇ ਪੰਜ ਇੱਕ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖੜੋਤੇ ਤੇ ਕਹਿੰਦਾ ਤੇ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇ ਨੇ ਕੋਈ ਗੱਲ ਨਹੀਂ ਕਿਸੇ ਫੋਟੋ ਕਿਚਨ ਲੱਗਿਆ ਸ਼ੈੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਵਾ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਇਹਦੇ ਮੌਕੇ ਤੇ ਡੈਥ ਹੋ ਗਈ ਜੀ ਦੀ ਤੇ ਬਾਕੀ ਦੋ ਤਿੰਨ ਜ਼ਖਮ ਵੀ ਹੋ ਗਿਆ ਫਿਰ ਕਿਸੇ ਨੇ ਹੋਰ ਦੀਆਂ ਨੂੰ ਦੱਸਿਆ ਫੋਨ ਕਰਕੇ ਕਿ ਮਜ਼ਰਾ ਇੱਕ ਡੇੜੀ ਦੀ ਬਾ ਤੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਤ ਦਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਮਰੀਏ ਉਮਰ ਨੇ ਹੁਣੇ 28 29 ਸਾਲ ਦੀ ਰਾ ਦੀ ਉਹ 26 27 ਸਾਲ ਦੀ ਕੁੜੀ ਦੀ ਹੋਏਗੀ ਸਾਡੀ ਉਮਰ ਅਜੇ ਸਾਡੇ ਚਾਅ ਨਹੀਂ ਪੂਰੇ ਨਥੇ ਜੀ ਸਾਰੇ ਬਈ ਉਸ ਤੋਂ ਬਾਅਦ ਉਹਨਾਂ ਨੇ ਉਹ ਵੇ ਫੋਨ ਨਹੀਂ ਕੀਤਾ ਜਦੋਂ ਮਾਵਾਂਗਾ ਆ ਦੀ ਯਾਰ ਸਾਰੇ ਜਾਣਿਆ ਵੀ ਆਪਾਂ ਗੱਡੀ ਲੈ ਕੇ ਆਉਨੇ ਆ ਤੁਹਾਨੂੰ ਆਪਾਂ ਕਹਿੰਨੇ ਮੈਸੇਜ ਕੀਤਾ ਵੀ ਇਹ ਸਾਰਾ ਹਫ਼ਤਾ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਤੇ ਲੈ ਕੇ ਆਉਣਗੇ ਤੇ ਸਹੀ ਮਤਲਬ ਨਾਲ ਮੈਂ ਵੀ ਆਪਣੇ ਮਨ ਚ ਸੋਚਿਆ ਇਦੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬਸ ਜ਼ੇੜ ਦੇ ਬਸ ਇਦਾਂ ਬੁੰਦਲੇ ਫਿਰਨ ਦੇ ਨੂੰ ਇਹ ਕਰਦਾ ਸੀ ਕੋਈ ਨਹੀਂ ਨਹੀਂ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਪਹੁੰਚੀ ਇਹ ਕਿੰਨਾ ਜਿਹਾ ਵਿਆਹ ਨੂੰ ਹੋਇਆ ਵਾ ਵੈਸ਼ਨ ਦੇ ਵਿਗਾਇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਨੇ ਪੱਥਰ ਡਿੱਗ ਗਿਆ ਜੱਟ ਕੀ ਹੋਇਆ ਇਹ ਸਾਡੀ ਭਾਬੀ ਦੀ ਦਿੱਕ ਹੋਈ ਹੈ ਸਭ ਤੋਂ ਛੋਟੀ ਭਾਬੀ ਵੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀਗੀ ਤੇ ਚਾਹ ਨਹੀਂ ਪੂਰੇ ਆ ਸਾਡੇ ਸਾਡੀਆਂ ਜੀ ਪਜਾੜੇ ਚਾਹ ਨਹੀਂ ਆਈ ਮਹਿੰਦੀ ਲਵਾ ਕੇ ਭੇਜਿਆ ਚੇਚਾ ਹੀ ਕੁੜੀਏ ਪਹਿਲੀ ਵਾਰੀ ਤੂੰ ਮਾਰਾ ਦੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕਹਿੰਗੇ ਮੇਰੀ ਧੀ ਆਈ ਆ ਪਰ ਮਾਤਾ ਨੂੰ ਜਾ ਦੇ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨੇ ਉਹਦੀ ਮਨਜ਼ੂਰੀ ਨਹੀਂ ਪਾਈ ਹੋਈ ਤੇ ਇਹ ਗੱਲ ਵੀ ਆ ਗਈ ਕੋਈ ਭਾਈ ਤੂੰ ਇਹਦੇ 5 ਵੇ ਨੂੰ ਤੂੰ ਇਹ 10:00 11:00 ਵਜੇ ਤੱਕ ਆ ਜਾਣਾ